ਪੰਜਾਬ ਦੀ ਜਵਾਨੀ ਤੇ ਕਿਸਾਨੀ, ਆਹ ਇੱਕ ਜਿੰਦੀ ਜਾਗਦੀ ਤਸਵੀਰ ਆ। ਔਰ ਮੈਂ ਇਹ ਬਹੁਤ ਹੀ ਭਰੇ ਦਿਲ ਦੇ ਨਾਲ ਇਹ ਗੱਲ ਕਹਿਣਾ ਚਾਹੁੰਦਾ ਕਿ ਇਹ ਜੋ ਟਰੈਕਟਰ ਹੈ, ਇਹ ਕਿਸਾਨ ਦਾ ਇੱਕ ਗਹਿਣਾ ਹੁੰਦਾ ਹੈ। ਔਰ ਇਸ ਟਰੈਕਟਰ ਦੇ ਉੱਤੇ ਜਿਹੜੇ ਸਾਡੇ ਨੌਜਵਾਨਾਂ ਨੇ ਬਹਿਣਾ ਸੀ, ਉਹ ਅੱਜ ਇਹਦੇ ਆਸੇ-ਪਾਸੇ ਆਹ ਬੋਤਲਾਂ ਸ਼ਰਾਬ ਦੀਆਂ ਤੇ ਇਹ ਗਲਾਸੀਆਂ ਦੱਸਦੀਆਂ ਹੈਗੀਆਂ ਕਿ ਬੇੜਾ ਗਰਕ ਹੋਇਆ ਪੰਜਾਬ ਦਾ। ਲੇਕਿਨ ਮੈਨੂੰ ਇੰਝ ਲੱਗਦਾ ਹੈ ਕਿ ਕਿਸੇ ਨੂੰ ਫਿਕਰ ਨਹੀਂ ਹੈਗਾ। ਜਿੱਥੇ ਮੈਂ ਇਹ ਕਹਿਣਾ ਚਾਹੁੰਦਾ ਹੈਗਾ ਕਿ ਸਾਡੇ ਕਲਾਕਾਰ ਭਰਾਵਾਂ ਨੂੰ ਇੱਕ ਵਧੀਆ ਸੁਨੇਹਾ ਦੇਣਾ ਚਾਹੀਦਾ ਸੀ ਆਪਣੇ ਸ਼ਬਦਾਂ ਦੇ ਵਿੱਚ, ਔਰ ਉੱਥੇ ਕਿਸ ਤਰ੍ਹਾਂ ਦੀ ਗੁੜ੍ਹਤੀ ਦਿੱਤੀ ਜਾਂਦੀ ਹੈਗੀ ਹੈ ਕਿ ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ। ਅੱਜ ਤੁਸੀਂ ਇਹ ਦੇਖੋ ਕਿ ਕੀ ਹਾਲਾਤ ਬਣੇ ਆ। ਇਹੋ ਜਿਹੇ ਜਦੋਂ ਗਾਣਿਆਂ ਦੇ ਨਾਲ, ਇਹੋ ਜਿਹੀ ਜਦੋਂ ਸੋਚ ਦੇ ਨਾਲ ਸਾਡੀ ਨੌਜਵਾਨ ਪੀੜ੍ਹੀ ਉਸੇ ਹੀ ਰੁਖ ਦੇ ਵਿੱਚ ਬਹਿੰਦੀ ਹੈ, ਅੱਜ ਨਸ਼ਿਆਂ ਦਾ ਜਿਹੜਾ ਉਹ ਛੇਵਾਂ ਦਰਿਆ ਪੰਜਾਬ ਦੇ ਵਿੱਚ ਵਹਿ ਰਿਹਾ, ਜਿਸ ਦੇ ਵਿੱਚ ਮੈਨੂੰ ਲੱਗਦਾ ਹੈਗਾ ਕਿ ਕਿਤੇ ਨਾ ਕਿਤੇ ਇਹ ਸਿਆਸਤਦਾਨਾਂ ਦੀ ਵੀ ਕੋਝੀ ਸਾਜ਼ਿਸ਼ ਹੈਗੀ ਹੈ ਕਿ ਸਾਡੇ ਨੌਜਵਾਨ ਧੱਕੇ ਖਾਂਦੇ ਰਹਿਣ ਤੇ ਝੰਡਿਆਂ ਦੇ ਵਿੱਚ ਡੰਡੇ ਸਾਡੇ ਪਾਰਟੀਆਂ ਦੇ ਫਸਾ ਕੇ ਸਾਡੇ ਪਿੱਛੇ ਤੁਰੇ ਰਹਿਣ। ਇਹ ਹੈ ਦੁੱਖ ਪੰਜਾਬ ਦਾ। ਮੈਨੂੰ ਲੱਗਦਾ ਕਿ ਇਹ ਟਰੈਕਟਰ ਆਪਣੇ ਆਪ ਦੇ ਵਿੱਚ ਇਹ ਆਪਣੇ ਹਾਲਾਤ ਔਰ ਆਪਣੇ ਮਾਲਕ ਦੇ ਹਾਲਾਤ ਦੱਸਦਾ ਨਜ਼ਰ ਆ ਰਿਹਾ ਕਿ ਇਸ ਪੰਜਾਬ ਦਾ ਵਾਲੀ ਵਾਰਸ ਜਾਂ ਤਾਂ ਬੇਵਸੀ ਦੇ ਨਾਲ ਉਹ ਵਿਦੇਸ਼ਾਂ ਨੂੰ ਚਲਾ ਗਿਆ ਮਜਬੂਰੀ ਕਰਕੇ, ਕਿਉਂਕਿ ਉਹਨੂੰ ਕਿਸੇ ਨਾ ਕਿਸੇ ਤਰੀਕੇ ਆਪਣਾ ਪੇਟ ਪਾਲਣਾ ਸੀ, ਆਪਣੇ ਬੱਚਿਆਂ ਨੂੰ, ਆਪਣੀ ਹੋਂਦ ਨੂੰ ਪਾਲਣਾ ਸੀ। ਜੋ ਕਿ ਇੱਥੇ ਇੰਝ ਲੱਗਦਾ ਹੈਗਾ ਕਿ ਹਰ ਮਾਂ-ਬਾਪ ਡਰਦਾ ਹੈ ਕਿ ਮੇਰੇ ਬੱਚੇ ਅਗਰ ਪੰਜਾਬ 'ਚ ਕਿਤੇ ਰਹਿਣਗੇ, ਨਸ਼ਾ ਕਰਨਗੇ, ਮਾੜੀ ਸੰਗਤ 'ਚ ਜਾਣਗੇ ਔਰ ਆਉਣ ਵਾਲੀ ਉਹਨਾਂ ਦੀਆਂ ਨਸਲਾਂ ਤਬਾਹ ਹੋਣਗੀਆਂ। ਸੋ ਇਹ ਟਰੈਕਟਰ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਮਿਸਾਲ ਹੈ ਔਰ ਮੈਨੂੰ ਲੱਗਦਾ ਹੈਗਾ ਕਿ ਮੈਂ ਇਹੋ ਹੀ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਆਪਣੇ ਪੰਜਾਬੀ ਭਰਾਵਾਂ ਨੂੰ ਕਿ ਮੇਰੇ ਵੀਰੋ, ਇਹ ਗੱਲ ਯਾਦ ਰੱਖਿਓ ਜੇ ਕਿ ਪੰਜਾਬ ਨੂੰ ਸੰਭਾਲ ਸਕਦੇ ਹੋ ਤੇ ਸੰਭਾਲ ਲਓ, ਕਿਉਂਕਿ ਪੰਜਾਬ ਰੁਲਦਾ ਜਾ ਰਿਹਾ ਹੈਗਾ ਔਰ ਫਿਕਰ ਨਹੀਂ ਹੈਗੀ ਕਿਸੇ ਨੂੰ।